ਅਸੀਂ ਪਿਛਲੇ 3 ਸਾਲਾਂ ਤੋਂ ਵੀਟ ਗਰਾਸ ਦਾ ਲੰਗਰ ਚਲਾ ਰਹੇ ਹਾਂ ਤੇ ਬਹੁਤ ਲੋਕ ਆ ਕੇ ਛਕ ਕੇ ਜਾਂਦੇ ਆ ਤੇ ਬਹੁਤ ਬਿਮਾਰੀਆਂ ਤੋਂ ਇਹ ਫਾਇਦਾ ਕਰਦਾ ਹੈ, ਕੈਂਸਰ ਵਰਗੀਆਂ ਬਿਮਾਰੀਆਂ ਤੋਂ।
ਸਾਨੂੰ 2 ਸਾਲ ਹੋ ਗਏ, ਐਤਕੀ ਤੀਜਾ ਸਾਲ ਸ਼ੁਰੂ ਹੈ ਤੇ ਵੀਟ ਗਰਾਸ ਦਾ ਲੰਗਰ ਵੀ ਚੱਲ ਰਿਹਾ ਹੈ। ਸਭ ਨੂੰ ਸੇਵਾ 'ਚ ਹਿੱਸਾ ਪਾਉਣਾ ਚਾਹੀਦਾ ਤੇ ਸਭ ਨੂੰ ਹੀ ਵੀ ਇਹ ਲੰਗਰ ਛਕਣਾ ਚਾਹੀਦਾ।
ਸੁਬਾਹ 3:30 ਆ ਜਾਂਦੇ ਆ ਸੇਵਾਦਾਰ ਭਰਾ ਤੇ 7 ਵਜੇ ਤੱਕ ਅਸੀਂ ਲੰਗਰ ਚਲਾਉਂਦੇ ਹਾਂ, 5 ਤੋਂ ਲੈ ਕੇ ਜੀ ਸੁਬਾਹ, ਤੇ 2-2.5 ਮਹੀਨੇ ਲੰਗਰ ਚੱਲਦਾ ਜੀ ਤੇ ਸਾਰੇ ਨਗਰ ਦਾ ਬਹੁਤ ਸਹਿਯੋਗ ਆ ਜੀ।
ਵਿਅਕਤੀ ਚਿੱਟਾ ਵੀ ਲਾਉਂਦਾ, ਉਹਨੂੰ 100 ml ਦੇ ਦਈਏ ਤਾਂ ਉਹ ਚਿੱਟੇ ਦੀ ਡੋਜ਼ ਵੀ ਛੱਡ ਸਕਦਾ। ਇਹ ਮੁੱਖ ਲਾਭ ਮੇਨ ਤਾਂ ਕੈਂਸਰ ਨੂੰ ਬਹੁਤ ਵਧੀਆ ਚੀਜ਼ ਹੈ ਜੀ।
ਹੋਰ ਕੋਈ ਬਿਮਾਰੀਆਂ ਜਿਵੇਂ ਨਾਰਮਲ ਹੁੰਦੀਆਂ ਲੋਕਾਂ ਨੂੰ, ਬਲੱਡ ਪ੍ਰੈਸ਼ਰ?
ਬਲੱਡ ਪ੍ਰੈਸ਼ਰ ਹੋ ਗਿਆ, ਕੈਂਸਰ ਹੋ ਗਿਆ, ਗਠੀਆ ਵਾਹ ਹੋ ਗਈ, ਸ਼ੂਗਰ ਹੋ ਗਈ, ਇਹ ਚੀਜ਼ਾਂ ਨੂੰ ਵਧੀਆ ਚੀਜ਼ ਹੈ।
ਅਸੀਂ ਪਿਛਲੇ 3 ਸਾਲਾਂ ਤੋਂ ਵੀਟ ਗਰਾਸ ਦਾ ਲੰਗਰ ਚਲਾ ਰਹੇ ਹਾਂ ਤੇ ਬਹੁਤ ਲੋਕ ਆ ਕੇ ਛਕ ਕੇ ਜਾਂਦੇ ਆ ਤੇ ਬਹੁਤ ਬਿਮਾਰੀਆਂ ਤੋਂ ਇਹ ਫਾਇਦਾ ਕਰਦਾ ਹੈ, ਕੈਂਸਰ ਵਰਗੀਆਂ ਬਿਮਾਰੀਆਂ ਤੋਂ।
ਸਾਨੂੰ 2 ਸਾਲ ਹੋ ਗਏ, ਐਤਕੀ ਤੀਜਾ ਸਾਲ ਸ਼ੁਰੂ ਹੈ ਤੇ ਵੀਟ ਗਰਾਸ ਦਾ ਲੰਗਰ ਵੀ ਚੱਲ ਰਿਹਾ ਹੈ। ਸਭ ਨੂੰ ਸੇਵਾ 'ਚ ਹਿੱਸਾ ਪਾਉਣਾ ਚਾਹੀਦਾ ਤੇ ਸਭ ਨੂੰ ਹੀ ਵੀ ਇਹ ਲੰਗਰ ਛਕਣਾ ਚਾਹੀਦਾ।
ਸੁਬਾਹ 3:30 ਆ ਜਾਂਦੇ ਆ ਸੇਵਾਦਾਰ ਭਰਾ ਤੇ 7 ਵਜੇ ਤੱਕ ਅਸੀਂ ਲੰਗਰ ਚਲਾਉਂਦੇ ਹਾਂ, 5 ਤੋਂ ਲੈ ਕੇ ਜੀ ਸੁਬਾਹ, ਤੇ 2-2.5 ਮਹੀਨੇ ਲੰਗਰ ਚੱਲਦਾ ਜੀ ਤੇ ਸਾਰੇ ਨਗਰ ਦਾ ਬਹੁਤ ਸਹਿਯੋਗ ਆ ਜੀ।
ਵਿਅਕਤੀ ਚਿੱਟਾ ਵੀ ਲਾਉਂਦਾ, ਉਹਨੂੰ 100 ml ਦੇ ਦਈਏ ਤਾਂ ਉਹ ਚਿੱਟੇ ਦੀ ਡੋਜ਼ ਵੀ ਛੱਡ ਸਕਦਾ। ਇਹ ਮੁੱਖ ਲਾਭ ਮੇਨ ਤਾਂ ਕੈਂਸਰ ਨੂੰ ਬਹੁਤ ਵਧੀਆ ਚੀਜ਼ ਹੈ ਜੀ।
ਹੋਰ ਕੋਈ ਬਿਮਾਰੀਆਂ ਜਿਵੇਂ ਨਾਰਮਲ ਹੁੰਦੀਆਂ ਲੋਕਾਂ ਨੂੰ, ਬਲੱਡ ਪ੍ਰੈਸ਼ਰ?
ਬਲੱਡ ਪ੍ਰੈਸ਼ਰ ਹੋ ਗਿਆ, ਕੈਂਸਰ ਹੋ ਗਿਆ, ਗਠੀਆ ਵਾਹ ਹੋ ਗਈ, ਸ਼ੂਗਰ ਹੋ ਗਈ, ਇਹ ਚੀਜ਼ਾਂ ਨੂੰ ਵਧੀਆ ਚੀਜ਼ ਹੈ।